ਗਰਮੀਆਂ ਦੇ ਵਿੱਚ ਸੌਂਫ ਅਤੇ ਮਿਸ਼ਰੀ ਦਾ ਪਾਣੀ ਪੀਣ ਦੇ ਨਾਲ ਦੂਰ ਹੁੰਦੀਆਂ ਨੇ ਕਈ ਬਿਮਾਰੀਆਂ। ਪੇਟ ਦੀ ਗਰਮੀ ਅਤੇ ਐਸਿਡਿਟੀ ਤੋਂ ਮਿਲਦੀ ਹੈ ਰਾਹਤ, ਮੂੰਹ ਦੀ ਬਦਬੂ ਅਤੇ ਸਿਹਤ ਨੂੰ ਵੀ ਕਈ ਫਾਇਦੇ। ਹਾਈਡਰੇਸ਼ਨ ਤੋਂ ਬਚਾਉਂਦੀ ਹੈ, ਅੱਖਾਂ ਦੀ ਜਲਨ ਅਤੇ ਥਕਾਵਟ ਤੋਂ ਵੀ ਮਿਲਦੀ ਹੈ ਰਾਹਤ, ਭੁੱਖ ਅਤੇ ਪਾਚਨ ਕਿਰਿਆ ਦੇ ਵਿੱਚ ਵੀ ਕਾਫੀ ਸੁਧਾਰ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ ਹੈਗਾ। ਦਰਅਸਲ ਗਰਮੀਆਂ ਦੀਆਂ ਸਵੇਰੇ ਅਕਸਰ ਥਕਾਵਟ ਭਰੀ ਹੁੰਦੀ ਹੈ, ਪਸੀਨਾ ਆਉਂਦਾ ਹੈ, ਜਲਨ ਅਤੇ ਪੇਟ ਦੇ ਵਿੱਚ ਗਰਮੀ ਮਹਿਸੂਸ ਹੁੰਦੀ ਹੈ, ਜਿਵੇਂ ਸਰੀਰ ਦੇ ਸਾਰੇ ਪਾਸਿਆਂ ਤੋਂ ਅੰਗ ਟੁੱਟ ਰਹੇ ਹੋਣ। ਅਜਿਹੀ ਸਥਿਤੀ ਦੇ ਵਿੱਚ ਜੇਕਰ ਕੋਈ ਅਜਿਹਾ ਘਰੇਲੂ ਉਪਾਅ ਹੋਵੇ ਜੋ ਅੰਦਰੋਂ ਠੰਡਕ ਦਿੰਦਾ ਹੋਵੇ, ਮਨ ਨੂੰ ਹਲਕਾ ਕਰਦਾ ਹੈ ਅਤੇ ਸਿਹਤ ਨੂੰ ਵੀ ਲਾਭ ਪਹੁੰਚਾਉਂਦਾ ਹੈ, ਤਾਂ ਉਹ ਕਿਵੇਂ ਰਹਿ ਸਕਦਾ ਹੈ? ਇਸ ਦੇ ਲਈ ਕੋਈ ਮਹਿੰਗਾ ਡਰਿੰਕ ਨਹੀਂ ਹੈ ਜਾਂ ਫਿਰ ਕੋਈ ਹੋਰ ਨੁਸਖਾ ਨਹੀਂ ਹੈ, ਬਸ ਸੌਂਫ ਅਤੇ ਮਿਸ਼ਰੀ ਦਾ ਪਾਣੀ ਪੀਣਾ ਹੋਵੇਗਾ। ਜੀ ਹਾਂ, ਆਪਣੀ ਸਵੇਰ ਦੀ ਸ਼ੁਰੂਆਤ ਇੱਕ ਨਵੇਂ ਤਰੀਕੇ ਦੇ ਨਾਲ ਕਰੋ। ਦੱਸ ਦਈਏ ਕਿ ਪੇਟ ਦੀ ਗਰਮੀ ਅਤੇ ਐਸਿਡਿਟੀ ਤੋਂ ਇਸ ਤੋਂ ਰਾਹਤ ਮਿਲਦੀ ਹੈ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਜ਼ਰੂਰ ਹੁੰਦਾ ਹੈ ਕਿ ਗਰਮੀਆਂ ਦੀ ਭੜਾਸ ਤੋਂ ਤੁਸੀਂ ਥੱਕ ਚੁੱਕੇ ਹੋ, ਇਸ ਨੂੰ ਰਾਹਤ ਕਿਵੇਂ ਮਿਲ ਸਕਦੀ ਹੈ? ਤਾਂ ਸੌਂਫ ਅਤੇ ਮਿਸ਼ਰੀ ਨੂੰ ਠੰਡੇ ਪਾਣੀ ਦੇ ਵਿੱਚ ਮਿਲਾ ਕੇ ਹਰ ਰੋਜ਼ ਸਵੇਰੇ ਪੀਓ ਤਾਂ ਜੋ ਸਰੀਰ ਅਤੇ ਮਨ ਦੋਵੇਂ ਠੰਡੇ ਹੋ ਸਕਣ। ਹੁਣ ਗੱਲ ਕਰਦੇ ਹਾਂ ਵੀ ਸਰੀਰ ਦੇ ਵਿੱਚ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਤੁਹਾਨੂੰ ਰਾਹਤ ਮਿਲ ਸਕਦੀ ਹੈ। ਪੇਟ ਦੀ ਗਰਮੀ ਅਤੇ ਐਸਿਡਿਟੀ ਤੋਂ ਤੁਹਾਨੂੰ ਰਾਹਤ ਮਿਲ ਸਕਦੀ ਹੈ। ਜੀ ਹਾਂ, ਸੌਂਫ ਦੇ ਵਿੱਚ ਕੁਦਰਤੀ ਠੰਡਕ ਦੇਣ ਵਾਲੇ ਗੁਣ ਹੁੰਦੇ ਨੇ ਜੋ ਪੇਟ ਦੀ ਜਲਨ ਅਤੇ ਐਸਿਡਿਟੀ ਨੂੰ ਘਟਾਉਂਦੇ ਨੇ। ਮਿਸ਼ਰੀ ਪਾਚਨ ਕਿਰਿਆ ਨੂੰ ਆਸਾਨ ਬਣਾਉਂਦੀ ਹੈ, ਇਸ ਲਈ ਇਹ ਗੈਸ ਅਤੇ ਬਦਹਜ਼ਮੀ ਤੋਂ ਰਾਹਤ ਦਿਵਾਉਂਦੀ ਹੈ। ਫਿਰ ਆਉਂਦੀ ਹੈ ਡੀਹਾਈਡਰੇਸ਼ਨ। ਜੀ ਹਾਂ, ਗਰਮੀਆਂ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਪਸੀਨਾ ਆਉਂਦਾ ਹੈ, ਜਿਸ ਦੇ ਨਾਲ ਸਰੀਰ ਦੇ ਵਿੱਚ ਡੀਹਾਈਡਰੇਸ਼ਨ ਹੋ ਜਾਂਦੀ ਹੈ। ਇਹ ਜੋ ਕਿ ਡਰਿੰਕ ਹੈ, ਸਰੀਰ ਨੂੰ ਹਾਈਡਰੇਟ ਕਰਦਾ ਰੱਖਦਾ ਹੈ। ਫਿਰ ਆਉਂਦੀ ਹੈ ਅੱਖਾਂ ਦੇ ਵਿੱਚ ਜਲਨ। ਗਰਮੀਆਂ ਦੇ ਵਿੱਚ ਅਕਸਰ ਕਈਆਂ ਦੇ ਅੱਖਾਂ ਦੇ ਵਿੱਚ ਜਲਨ ਮਹਿਸੂਸ ਹੁੰਦੀ ਹੈ, ਤਾਂ ਉਸ ਦੇ ਵਿੱਚ ਵੀ ਥਕਾਵਟ ਵੀ ਹੁੰਦੀ ਹੈ, ਤਾਂ ਥਕਾਵਟ ਤੋਂ ਰਾਹਤ ਮਿਲ ਸਕਦੀ ਹੈ। ਮਿਸ਼ਰੀ ਅਤੇ ਸੌਂਫ ਦੋਵੇਂ ਅੱਖਾਂ ਦੇ ਲਈ ਫਾਇਦੇਮੰਦ ਹੁੰਦੇ ਨੇ। ਜੇਕਰ ਰੋਜ਼ਾਨਾ ਸਵੇਰੇ ਇਸ ਦਾ ਪਾਣੀ ਪੀਣ ਦੇ ਨਾਲ ਪੀਤਾ ਜਾਵੇ ਤਾਂ ਅੱਖਾਂ ਨੂੰ ਠੰਡਕ ਅਤੇ ਤਾਜ਼ਗੀ ਮਹਿਸੂਸ ਹੁੰਦੀ ਹੈ। ਫਿਰ ਆਉਂਦੀ ਹੈ ਭੁੱਖ ਅਤੇ ਪਾਚਨ ਕਿਰਿਆ ਦੇ ਵਿੱਚ ਸੁਧਾਰ। ਪੋ ਜਿਹੜੇ ਕਿ ਸੌਂਫ ਪਾਚਨ ਐਨਾਲਾਈਜ਼ਾਂ ਨੂੰ ਦੱਸਦੀ ਹੈ ਕਿ ਐਂਜ਼ਾਈਮਾਂ ਨੂੰ ਐਕਟਿਵ ਕਰਦੀ ਹੈ ਸੌਂਫ ਜਿਹੜੀ ਹੁੰਦੀ ਹੈ, ਅਤੇ ਨਾਲ ਹੀ ਮਿਸ਼ਰੀ ਜਿਹੜੀ ਕਿ ਹੁੰਦੀ ਹੈ ਮਿੱਠੇ ਪਦਾਰਥਾਂ ਦੇ ਵਜੋਂ ਕੰਮ ਕਰਦੀ ਹੈ। ਇਸ ਦਾ ਸੇਵਨ ਕਰਨ ਦੇ ਨਾਲ ਪੇਟ ਫੁੱਲਣਾ ਘੱਟ ਹੋ ਜਾਂਦਾ ਹੈ। ਫਿਰ ਆਉਂਦੀ ਹੈ ਮੂੰਹ ਦੇ ਵਿੱਚ ਬਦਬੂ ਤੇ ਸਿਹਤ। ਜੀ ਹਾਂ, ਸੌਂਫ ਦੀ ਖੁਸ਼ਬੂ ਅਤੇ ਮਿਸ਼ਰੀ ਦੀ ਮਿਠਾਸ ਮਿਲ ਕੇ ਮੂੰਹ ਦੀ ਬਦਬੂ ਨੂੰ ਖਤਮ ਕਰਦੀ ਹੈ ਅਤੇ ਫਰੈਸ਼ਨੈਸ ਬਣਾਈ ਰੱਖਦੀ ਹੈ। ਤਾਂ ਇਹ ਇਨਫੋਰਮੇਸ਼ਨ ਤੁਹਾਨੂੰ ਕਿਵੇਂ ਜਿਹੀ ਲੱਗੀ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਇਹ ਵੀ ਗੱਲ ਜ਼ਰੂਰ ਸਾਂਝੀ ਕਰਿਓ ਕਿ ਤੁਸੀਂ ਸਵੇਰੇ ਕਿਹੜਾ ਡਰਿੰਕ ਪੀਂਦੇ ਹੋ, ਕਿਉਂਕਿ ਬਹੁਤ ਸਾਰੇ ਲੋਕ ਹੁੰਦੇ ਨੇ ਆਪਣੇ ਆਪ ਨੂੰ ਸਲਿਮ ਕਰਨ ਦੇ ਲਈ ਜੋ ਕਿ ਨਿੰਬੂ ਪਾਣੀ ਪੀਂਦੇ ਨੇ ਜਾਂ ਫਿਰ ਨਿੰਬੂ ਅਤੇ ਸ਼ਹਿਦ ਜਾਂ ਫਿਰ ਕੋਸਾ ਪਾਣੀ ਪੀਂਦੇ ਨੇ। ਤੁਸੀਂ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਕਿਹੜਾ ਪਾਣੀ ਪੀਂਦੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਜਿਹੜੇ ਲੋਕ ਸੌਂਫ ਅਤੇ ਮਿਸ਼ਰੀ ਦਾ ਪਾਣੀ ਪੀਣ ਦੇ ਲਈ ਸੋਚ ਰਹੇ ਨੇ ਜਾਂ ਫਿਰ ਪਹਿਲਾਂ ਤੋਂ ਹੀ ਪੀ ਰਹੇ ਨੇ, ਤਾਂ ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਿਓ।